ਰਾਗ ਮਾਝ ਮਹਿਲਾ ਪੰਜਵਾਂ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿਦਾ ਸੁਹੇਲਾ ਜਿਤ ਰਿਦੇ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨਉ ਨਿਧ ਤੇਰਾ ਅਖੁੱਟ ਭੰਡਾਰਾ। ਜਿਸ ਤੂੰ ਦੇਹ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਉ। ਸਭ ਕੋ ਆਸਾ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਬੁੱਠਾ। ਸਭੇ ਸਾਂਝੀਵਾਲ ਸਦਾਇਣ, ਤੂੰ ਕਿਸੇ ਨਾ ਦਿਸਹਿ ਬਾਹਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਹੇ, ਤੂੰ ਆਪੇ ਮਨਮੁਖ ਜਨਮ ਪਵਾਹੇ। ਨਾਨਕ ਦਾਸ ਤੇਰਾ ਬਲਿਹਾਰੈ, ਸਭ ਤੇਰਾ ਖੇਲ ਦਸਾਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਹੇ, ਤੂੰ ਆਪੇ ਮਨਮੁਖ ਜਨਮ ਪਵਾਹੈ। ਨਾਨਕ ਦਾਸ ਤੇਰਾ ਬਲਿਹਾਰੈ, ਸਭ ਤੇਰਾ ਖੇਲ ਦਸਾਰਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਜਿਸ ਦੇ ਉਚਾਰਨ ਕਰਤਾ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਹਨ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 97 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ, ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ।
ਸੋ ਰਿਧਾ ਸੁਹੇਲਾ ਜਿਤ ਰਿਧੇ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਜਿਹੜਾ ਅਕਾਲ ਪੁਰਖ ਪਰਮੇਸ਼ਰ ਸਭਨਾਂ ਨੂੰ ਸਭ ਦਾਤਾਂ ਬਖਸ਼ਿਸ਼ ਕਰਦਾ ਹੈ, ਉਹ ਪਰਮੇਸ਼ਰ ਜਿਹੜਾ ਪੂਰੇ ਸੰਸਾਰ ਨੂੰ ਪਾਲਦਾ ਹੈ। ਜੇ ਕੋਈ ਬੰਦਾ ਨਾ ਬਹੁਤ ਧਨਾਢ ਹੋਵੇ, ਲਗਨ ਲੱਗੀ ਹੋਵੇ, ਗੁਰੂ ਕੇ ਲੰਗਰ ਵੀ ਲਾਉਂਦੇ ਆ, ਪਰ ਸਮਾਂ ਹੁੰਦਾ ਵੀ ਮੈਂ ਇੰਨੇ ਸਮੇਂ ਦੇ ਵਿੱਚ ਲੰਗਰ ਸ਼ੁਰੂ ਕਰਾਂਗੇ ਤੇ ਇੰਨੇ ਵਜੇ ਸਮਾਪਤ ਹੋ ਜਾਏ। ਜੇ 2-4 ਦਿਨ ਲਗਾਤਾਰ ਵੀ ਕਰੇਗਾ, ਸਮਾਪਤ ਹੋ ਜਾਏ। ਅਕਾਲ ਪੁਰਖ ਜਿਹੜਾ ਪਰਮੇਸ਼ਰ ਨਾ, ਵਾਹਿਗੁਰੂ ਹੈ, ਉਹ ਸਾਰਿਆਂ ਨੂੰ, ਸਭਨਾਂ ਨੂੰ ਦਾਤਾਂ ਦੇ ਰਿਹਾ, ਪੂਰੇ ਸੰਸਾਰ ਨੂੰ ਦੇ ਰਿਹਾ। ਸਭ ਕਹਿੰਦੇ ਸਾ ਰੁੱਤ ਸੁਹਾਵੀ, ਐਸੇ ਪਰਮਾਤਮਾ ਨੂੰ ਅਸੀਂ ਜਦੋਂ ਯਾਦ ਕਰਦੇ ਹਾਂ, ਉਹ ਸਮਾਂ ਕੋਈ ਵੀ ਹੋਵੇ, ਇੱਥੇ ਰੁੱਤ ਦਾ ਅਰਥ ਆਪਾਂ ਕਰਾਂਗੇ ਸਮਾਂ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸਾਈ ਘੜੀ ਸੁਲੱਖਣੀ ਸਿਮਰਤ ਹਰ ਨਾਮ। ਜਦੋਂ ਅਸੀਂ ਉਹਨੂੰ ਜਪਦੇ, ਸਮਾਲੀ ਦਾ ਅਰਥ ਹੈ ਯਾਦ ਕਰਨਾ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਹੇ ਸਤਿਗੁਰੂ ਜੀ, ਜੋ ਤੇਰੀ ਕਿਰਪਾ ਨਾਲ ਮੈਂ ਘਾਲਣਾ ਘਾਲਦਾ, ਕੰਮ ਕਰਦਾ, ਤੈਨੂੰ ਯਾਦ ਕਰਕੇ ਕਰਦਾ, ਉਹ ਕੰਮ ਵੀ ਸੁਹੇਲਾ ਹੈ, ਸੁਖੀ ਹੈ, ਸਫਲ ਹੈ। ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਬਥੇਰੀ ਦੁਨੀਆ ਕਿਰਤ ਕਰਦੀ ਹੈ। ਇੱਥੋਂ ਸਤਿਗੁਰੂ ਨੇ ਸਾਨੂੰ ਤੋੜਿਆ ਨਹੀਂ ਹੈ, ਸਾਨੂੰ ਤਾਂ ਹੁਕਮ ਕੀਤਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਵੱਖਰੀ ਗੱਲ ਹੈ ਕਿ ਅਸੀਂ ਇੱਕ ਗੱਲ ਨੂੰ ਫੜ ਲਿਆ, ਕਿਰਤ ਕਰਨੀ ਚੰਗੀ ਗੱਲ ਹੈ, ਬਾਕੀ ਭੁੱਲ ਗਏ। ਸਭ ਕਹਿੰਦੇ ਉਹ ਕੰਮ ਜਿਹਦੇ ਵਿੱਚ ਰੱਬ ਦੀ ਯਾਦ ਹੈ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਜੋ ਘਾਲਣਾ ਘਾਲੀ ਜਾਂਦੀ ਹੈ ਨਾ, ਉਹਨੂੰ ਯਾਦ ਕਰਕੇ ਕਿਰਤ ਤਾਂ ਸਾਰੇ ਕਰਦੇ। ਸਤਿਗੁਰੂ ਕਹਿੰਦੇ ਇਹ ਸ਼ੁਭ ਕਿਰਤ ਹੈ, ਪ੍ਰਮਾਤਮਾ ਦੇ ਨਾਮ ਨਾਲ ਜੁੜਨਾ, ਸੇਵਾ ਭਗਤੀ ਕਰਨੀ, ਇਹ ਸ਼ੁਭ ਕਿਰਤ। ਆਹ ਸ਼ਬਦ ਪੜ੍ਹਦੇ ਨਾ ਗੁਰੂ ਸਾਹਿਬ ਜੀ ਦਾ, ਸੰਤਹੁ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਿ ਦਿਨ ਸੋ ਕਿਰਤ ਕਰੀਐ। ਇਹ ਸ਼ੁਭ ਕਿਰਤ ਜਿਹੜੀ ਹੈ ਨਾ, ਉਹ ਰੋਜ਼ ਕਰਨੀ ਹੈ। ਤੇ ਉਹ ਕੰਮ ਵੀ ਬੜਾ ਚੰਗਾ ਹੈ ਜੋ ਤੈਨੂੰ ਯਾਦ ਕਰਕੇ ਕੀਤਾ ਜਾਏ। ਉਹ ਸਮਾਂ ਵੀ ਚੰਗਾ ਜਦੋਂ ਤੈਨੂੰ ਯਾਦ ਕਰਦੇ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿਦਾ ਸੁਹੇਲਾ ਜਿਤ ਹਿਰਦੇ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜਿਹੜਾ ਜਿਸ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਉਹ ਹਿਰਦਾ ਵੀ ਠੰਡਾ ਠਾਰ ਹੋ ਜਾਂਦਾ ਹੈ। ਬੜਾ ਸੁਖੀ, ਸੁਹੇਲੇ ਦਾ ਅਰਥ ਹੁੰਦਾ ਵੈਸੇ ਸੁਖੀ, ਬੜਾ ਠੰਡਾ ਠਾਰ, ਸ਼ਾਂਤੀ ਆ ਜਾਂਦੀ ਹੈ। ਸੋ ਰਿਦਾ ਸੁਹੇਲਾ ਜਿਤ ਹਿਰਦੇ ਤੂੰ ਵੁਠਾ, ਸਭਨਾ ਕੇ ਦਾਤਾਰਾ ਜੀਉ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਦੁਨੀਆ ਦੇ ਵਿੱਚ ਕੋਈ ਸਾਂਝਾ ਹੈ ਤੇ ਉਹ ਪਰਮੇਸ਼ਰ ਹੈ। ਵੱਖਰੀ ਗੱਲ ਹੈ, ਕੋਈ ਕਿਸੇ ਨਾਮ ਨਾਲ ਉਹਨੂੰ ਪੁਕਾਰ ਰਿਹਾ, ਕੋਈ ਕਿਸੇ ਨਾਮ ਨਾਲ ਪੁਕਾਰਦਾ, ਪਰ ਉਹ ਸਾਂਝਾ ਹੈ। ਬਥੇਰੀਆਂ ਲੋਕਾਂ ਨੇ ਵੰਡੀਆਂ ਪਾਈਆਂ, ਉਹਦੇ ਨਾਮ ਰੱਖ ਕੇ ਉਹਦੇ ਉੱਪਰ ਝਗੜੇ ਕੀਤੇ। ਅੱਜ ਤੋਂ ਨਹੀਂ, ਸਦੀਆਂ ਤੋਂ ਚੱਲ ਰਿਹਾ। ਜਦੋਂ ਗਏ ਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮੱਕੇ ਦੀ ਧਰਤੀ ਤੇ, ਗੁਰੂ ਸਾਹਿਬ ਜੀ ਨੂੰ ਸਵਾਲ ਕੀਤਾ ਸੀ, ਕਹਿੰਦੇ ਇਹ ਦੱਸ ਦਿਓ ਵੀ ਤੁਹਾਡੇ ਕੋਲ ਜਿਹੜੀ ਕਿਤਾਬ ਹੈ ਨਾ, ਗੁਰੂ ਸਾਹਿਬ ਜੀ ਪੋਥੀ ਰੱਖਦੇ ਸੀ, ਗੁਰਬਾਣੀ ਲਿਖਦੇ ਸਨ। ਕਹਿੰਦੇ ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ? ਵੀ ਹਿੰਦੂ ਵੱਡਾ ਜਾਂ ਮੁਸਲਮਾਨ ਵੱਡਾ ਹੈ? ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ। ਉਹਦੇ ਨਾਮ ਤੇ ਝਗੜੇ ਹੁੰਦੇ ਆ, ਪਰ ਉਹ ਸਾਂਝਾ ਸਾਰਿਆਂ ਦਾ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਮੈਂ ਕਹਿੰਦਾ ਜਿੱਦਣ ਸਮਝ ਆਏਗੀ ਨਾ, ਲੋਕ ਸਮਝਣਗੇ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਦੇ ਸਾਂਝੇ ਆ ਔਰ ਸਾਰਿਆਂ ਦੀ ਬਾਣੀ ਇਹਦੇ ਵਿੱਚ ਦਰਜ ਹੈ। ਭਾਵੇਂ ਕੋਈ ਬ੍ਰਾਹਮਣ ਹੋਵੇ, ਭਾਵੇਂ ਕੋਈ ਚਮਾਰ ਹੈ, ਕਿਉਂਕਿ ਆਪ ਉਹਨਾਂ ਨੇ ਦਰਜ ਕੀਤਾ, ਜੁਲਾਹਾ ਹੈ, ਛੀਂਬਾ ਹੈ, ਨਾਈ ਹੈ, ਅਲੱਗ-ਅਲੱਗ ਭਿੰਨ-ਭਿੰਨ ਜਾਤੀਆਂ ਦੇ, ਜਿਨ੍ਹਾਂ ਨੇ ਇੱਕ ਬਾਪ ਸਮਝਿਆ ਕਿ ਤੂੰ ਸਾਡਾ ਬਾਪ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਹੋਰ ਮੇਰਾ ਬਾਪ ਇੰਨਾ, ਗੁਰੂ ਸਾਹਿਬ ਕਹਿੰਦੇ ਇੰਨਾ ਅਮੀਰ ਹੈ। ਨੌ ਨਿਧ ਤੇਰਾ ਅਖੁੱਟ ਭੰਡਾਰਾ। ਜਿਹੜੇ ਲੋਕਾਂ ਦੀਆਂ ਮਨੌਤਾਂ ਹੈ ਕਿ ਨੌ ਨਿਧੀਆਂ, ਸਤਿਗੁਰੂ ਤੇਰੇ ਘਰ ਸਭ ਕੁਝ ਹੈ, ਅਖੁੱਟ ਭੰਡਾਰਾ। ਅਖੁੱਟ ਨਹੀਂ ਹੈ, ਨਖੁੱਟਦਾ ਨਹੀਂ ਹੈ, ਅਖੁੱਟ ਭੰਡਾਰ ਭਰੇ। ਆਪ ਜੀ ਰੋਜ਼ ਪੜ੍ਹਦੇ ਹੋ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਨੌ ਨਿਧ ਤੇਰਾ ਅਖੁੱਟ ਭੰਡਾਰ। ਵਿਸ਼ਵਾਸ ਬਣ ਜਾਏ। ਅਸੀਂ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਹੇ ਸਤਿਗੁਰੂ ਤੇਰੇ ਘਰ ਕੀ ਨਹੀਂ। ਪੜ੍ਹਦੇ ਨਾ ਭਗਤਾਂ ਦੀ ਬਾਣੀ, ਊਹਾਂ ਤੋ ਜਾਈਏ ਜੋ ਈਹਾ ਨਾ ਹੋਏ। ਤਾਂ ਅਸੀਂ ਭਟਕੀਏ ਨਾ, ਜੇ ਮੇਰਾ ਗੁਰੂ ਸਮਰੱਥ ਨਾ ਹੋਵੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸਤਿਗੁਰੂ ਤੇਰੇ ਭੰਡਾਰ ਭਰੇ ਪਏ ਆ, ਦਿੰਦਾ ਹੀ ਜਾ ਰਿਹਾ। ਆਪਾਂ ਹੀ ਖਾ ਰਹੇ ਹਾਂ ਆਪਣੇ ਤੋਂ, ਪਤਾ ਨਹੀਂ ਕਿੰਨੇ ਸਾਡੇ ਦਾਦੇ ਪੜਦਾਦੇ ਅੱਗੇ ਲੱਕੜ ਦਾਦੇ ਪਤਾ ਨਹੀਂ ਕਿੰਨੇ ਖਾ ਗਏ। ਗੁਰੂ ਸਾਹਿਬ ਕਹਿੰਦੇ ਭਾਈ ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਈ। ਭਰੇ ਪਏ ਭੰਡਾਰ ਉਹਦੇ। ਨੌ ਨਿਧ ਤੇਰਾ ਅਖੁੱਟ ਭੰਡਾਰਾ। ਔਰ ਇਦਾਂ ਦੇ ਭੰਡਾਰ ਆ ਉਹਦੇ। ਹੁਣ ਕਿਸੇ ਬੰਦੇ ਦੇ ਦੇਣ ਨਾਲ ਥੋੜ੍ਹੇ ਕੋਈ ਰੱਜਦਾ ਹੈ। ਆ ਜਿਹੜੇ ਲੋਕ ਦਾਜ ਲੈਂਦੇ ਆ, ਅੱਜ ਕੱਲ੍ਹ ਤਾਂ ਚਲੋ ਬੱਚੇ ਪੜ੍ਹੇ ਲਿਖੇ ਹੋ ਗਏ, ਸਿਸਟਮ ਜੇ ਥੋੜ੍ਹੇ ਜਿਹੇ ਚੇਂਜ ਹੋ ਗਏ, ਹੁੰਦਾ ਤਾਂ ਉਹੀ ਕੁਛ ਹੈ। ਤੇ ਪਰ ਕਿਸੇ ਦੇ ਦੇਣ ਨਾਲ ਰੱਜਦਾ ਥੋੜ੍ਹੇ ਆ। ਪਰ ਸਤਿਗੁਰੂ ਤੇਰਾ ਭੰਡਾਰ ਦੇ ਵਿੱਚੋਂ ਜਿਹਨੂੰ ਜੇ ਕੁਛ ਮਿਲਦਾ ਹੈ ਨਾ, ਉਹ ਰੱਜ ਜਾਂਦਾ ਹੈ। ਜਿਸ ਤੂੰ ਦੇਹਿ ਸੋ ਤ੍ਰਿਪਤ ਅੰਘਾਵੈ, ਉਹ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ। ਸੋਈ ਭਗਤ ਤੁਮਾਰਾ ਜੀਉ।
ਨਹੀਂ ਤਾਂ ਮਨੁੱਖ ਭਟਕਦਾ ਹੈ। ਸਤਿਗੁਰੂ ਕਹਿੰਦੇ ਨਾ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹੈ, ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿੱਦਣ ਆਸ ਉਹਦੇ ਤੇ ਰੱਖਾਂਗੇ ਕਿ ਸਤਿਗੁਰੂ ਤੂੰ ਹੀ ਹੈ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਮੈਂ ਕਹਿੰਦਾ ਜਿੰਨੀਆਂ ਤਾਰੀਫਾਂ ਆਪਾਂ ਲੋਕਾਂ ਦੀਆਂ ਕਰਦੇ ਹਾਂ ਨਾ, ਜੇ ਉਹਦੀ ਕਰ ਲਈਏ ਤਾਂ ਕਿਤੇ ਪਾਰ ਉਤਾਰਾ ਸਾਡਾ ਹੋ ਜਾਏ ਜੀਵਨ। ਸਭ ਕਹਿੰਦੇ ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਤੀ। ਉਹਨੂੰ ਯਾਦ ਕਰੋ, ਕਹਿੰਦੇ ਜਿਹਨੇ ਪੂਰੇ ਸੰਸਾਰ ਨੂੰ ਬਣਾਇਆ, ਤੇ ਜਿਹੜਾ ਉਹਦੇ ਭੰਡਾਰ ਆ ਨਾ, ਉਹਦੇ ਭੰਡਾਰ ਦੇ ਵਿੱਚੋਂ ਜਿਹਨੂੰ ਦਿੰਦਾ ਉਹ ਰੱਜ ਜਾਂਦਾ। ਨੌ ਨਿਧ ਤੇਰਾ ਅਖੁੱਟ ਭੰਡਾਰਾ, ਜਿਸ ਤੂੰ ਦੇਹ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਉ। ਸਭ ਕੋ ਆਸੈ ਤੇਰੀ ਬੈਠਾ। ਇੱਕ ਆਸ ਉਸ ਪਰਮੇਸ਼ਰ ਦੀ। ਜਦੋਂ ਅਸੀਂ ਨਾ ਪਾਠ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਭਾਵੇਂ ਇੱਕ ਸ਼ਬਦ ਪੜ੍ਹੀਏ, ਸਾਡੀ ਲੜਾਈ ਹੁੰਦੀ ਆ ਵੀ ਅਸੀਂ 30 ਅੰਕ ਕਰ ਲਏ, ਕੋਈ ਕਹਿੰਦਾ ਮੈਂ 35 ਅੰਕ ਕਰ ਲਏ। ਜਿੱਦਣ ਇੱਕ ਸ਼ਬਦ ਪੜ੍ਹ ਕੇ ਸੁਖਮਨੀ ਸਾਹਿਬ ਜੀ ਆਖਿਆ ਨਾ ਗੁਰੂ ਸਾਹਿਬ ਨੇ, ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ। ਇੱਕ ਸ਼ਬਦ ਨੂੰ ਵੀ ਆਪਾਂ ਸਮਝਣ ਦਾ ਯਤਨ ਕਰ ਲਿਆ, ਦੇਖੋ ਜੀਵਨ ਦੇ ਵਿੱਚ ਕਿੱਦਾਂ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, 38 ਪੌੜੀਆਂ ਜਪਜੀ ਸਾਹਿਬ ਦੀਆਂ, 2 ਸ਼ਲੋਕ ਹੈ, ਇੱਕ ਇੱਕ ਕਰੋ, ਇੱਕ ਦਿਨ 'ਚ 2 ਵਾਰੀ ਉਹਨੂੰ ਸਮਝੋ, 4 ਵਾਰੀ ਪੜ੍ਹੋ, ਉਹ ਅੱਗੇ ਜਾਣਾ ਕਿ ਦੇਖੋ ਫਿਰ ਕਿੱਦਾਂ ਆਨੰਦ ਆਉਂਦਾ, ਕਿੰਨੀ ਬਖਸ਼ਿਸ਼ ਹੁੰਦੀ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜਦੋਂ ਬਾਣੀ ਨੂੰ ਅਸੀਂ ਧਿਆਨ ਨਾਲ ਪੜ੍ਹਦੇ, ਜਿੱਦਾਂ ਹੁਣ ਸੁਖਮਨੀ ਸਾਹਿਬ ਦੇ ਵਿੱਚ ਸ਼ਲੋਕ ਆਉਂਦਾ ਹੈ, ਕਹਿੰਦੇ ਵੀ ਤੂੰ ਕਿਸੇ ਦੀ ਆਸ ਤੇ ਜੀਂਦਾ ਨਹੀਂ ਰਹਿਣਾ, ਤੂੰ ਉਹਦੀ ਆਸ ਰੱਖ। ਤੇ ਜਦੋਂ ਉਹਦੀ ਆਸ ਰੱਖੇਗਾ, ਤੇਰੇ ਦੁੱਖ, ਤੇਰੇ ਭਰਮ, ਤੇਰੇ ਡਰ ਸਭ ਖਤਮ ਹੋ ਜਾਣਗੇ। ਸਭ ਕਹਿੰਦੇ ਤਜੋ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਤੇ ਉਹਦੀ ਆਸ ਰੱਖਣਾ। ਕਬੀਰ ਸਾਹਿਬ ਦਾ ਸ਼ਲੋਕ ਹੈ, ਕਹਿੰਦੇ ਹਰ ਸਿਉ ਹੀਰਾ ਛੱਡ ਕੇ, ਜਿਹੜਾ ਹੁਣ ਰੱਬ ਨੂੰ ਛੱਡ ਕੇ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਗੈ ਰਵਿਦਾਸ। ਉਹਨੇ ਆਸ ਪੂਰੀ ਕਰਨੀ ਆ। ਆਸਾਵੰਤੀ ਆਸ ਗੁਸਾਈ ਪੂਰੀਏ, ਮਿਲ ਗੋਪਾਲ ਗੋਬਿੰਦ ਨਾ ਕਬਹੂ ਝੂਰੀਏ। ਉਹਦੀ ਆਸ ਤੇ ਕਹਿੰਦੇ ਤੁਮਰੀ ਸ਼ਰਨ ਤੁਮਾਰੀ ਆਸਾ, ਮੈਂ ਜੇ ਤੇਰੀ ਸ਼ਰਨ ਵਿੱਚ ਆਇਆ ਨਾ, ਮੈਨੂੰ ਆਸ ਵੀ ਤੇਰੀ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਗੁਰੂ ਅਮਰਦਾਸ ਜੀ ਦਾ ਸ਼ਬਦ ਹੈ ਨਾ, ਸਤਿਗੁਰੂ ਅਸੀਂ ਵੀ ਭਿਖਾਰੀ ਹਾਂ। ਕਿਹਾ ਨਾ ਬਾਣੀ ਨੇ, ਸਤਿਗੁਰ ਨੇ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਅਸੀਂ ਸਾਰੇ ਭਿਖਾਰੀ ਹਾਂ, ਪਰ ਕਿਸੇ ਬੰਦੇ ਦੇ ਭਿਖਾਰੀ ਨਹੀਂ ਹਾਂ। ਸਤਿਗੁਰੂ ਕਹਿੰਦੇ, ਹਮ ਭੀਖਕ ਭਿਖਾਰੀ ਤੇਰੇ, ਅਸੀਂ ਤੇਰੇ ਭਿਖਾਰੀ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੂੰ ਕਿਸੇ ਸਲਾਹ ਕਰਕੇ ਥੋੜ੍ਹੇ ਦਿੰਦਾ ਹੈ। ਜਿੱਦਾਂ ਪ੍ਰਬੰਧਕ ਜਾਂਦੇ ਨਾ ਵੀ ਆਹ ਸਮਾਗਮ ਕਰਨਾ ਹੈ, ਮਾਇਆ ਚਾਹੀਦੀ ਹੈ ਜੀ, ਅਸੀਂ ਪਿਤਾ ਜੀ ਨੂੰ ਪੁੱਛਾਂਗੇ, ਅਸੀਂ ਜੀ ਵੱਡੇ ਭਰਾ ਨੂੰ ਪੁੱਛਾਂਗੇ, ਅਸੀਂ ਛੋਟੇ ਨੂੰ ਪੁੱਛਾਂਗੇ, ਸਲਾਹ ਕਰਕੇ ਅਸੀਂ ਭੇਜ ਦਿਆਂਗੇ। ਉਹ ਸਲਾਹ ਥੋੜ੍ਹੇ ਕਰਦਾ ਹੈ, ਉਹ ਨਿੱਜ ਫੈਸਲੇ ਕਰਦਾ। ਨਿਜ ਪਤ ਹੈ ਦਾਤਾ, ਉਹ ਕਿਸੇ ਨੂੰ ਪੁੱਛ ਕੇ ਨਹੀਂ ਦੇ ਰਿਹਾ। ਗੁਰੂ ਸਾਹਿਬ ਕਹਿੰਦੇ ਭਾਈ ਉਹ ਪਰਮੇਸ਼ਰ ਦੀ ਆਸ ਰੱਖ, ਜਦੋਂ ਉਹਦੀ ਆਸ ਰੱਖੇਗਾ ਸਭ ਕੁਝ, ਧੀਆਂ ਪੁੱਤਰਾਂ ਦੀ ਆਸ, ਭੈਣਾਂ ਭਰਾਵਾਂ ਦੀ ਆਸ, ਜਿਹੜੇ ਆਸ ਰੱਖਦੇ ਫਿਰ ਬੰਦਾ ਫਿਰ ਪਰੇਸ਼ਾਨ ਹੁੰਦਾ, ਕੋਈ ਫਲਾਨੇ ਨੇ ਮੇਰੀ ਆਸ ਨਹੀਂ ਪੂਰੀ ਕੀਤੀ। ਸਤਿਗੁਰੂ ਕਹਿੰਦੇ ਸਾਰਾ ਸੰਸਾਰ ਉਹਦੀ ਆਸ ਤੇ ਆ ਜਾਏਗਾ, ਤੇ ਜਿਹੜਾ ਸਭ ਕੁਝ ਦੇ ਰਿਹਾ, ਸਭ ਕੋ ਆਸੈ ਤੇਰੀ ਬੈਠਾ। ਉਹਦੀ ਆਸ ਕਿਉਂ ਕਰਨੀ ਆ? ਕਿਉਂਕਿ ਘਟ ਘਟ ਅੰਤਰ ਤੂੰ ਹੈ ਬੁੱਠਾ। ਸਾਰੇ ਸਰੀਰਾਂ ਦੇ ਵਿੱਚ, ਸਾਰੇ ਹਿਰਦਿਆਂ ਦੇ ਵਿੱਚ ਤੂੰ ਵਸਦਾ ਹੈ। ਸਭੇ ਸਾਂਝੀਵਾਲ ਸਦਾਇਣ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਹੇ ਸੱਚੇ ਪਾਤਸ਼ਾਹ, ਸਭੇ ਸਾਂਝੀਵਾਲ ਸਦਾਇਣ, ਸਾਰੇ ਇੱਕੋ ਜਿਹੇ ਆ, ਤੂੰ ਕਿਸੇ ਨਾ ਦਿਸੇ ਬਾਹਰਾ ਜੀ। ਏਦਾਂ ਲੱਗਦਾ ਹੀ ਨਹੀਂ ਵੀ ਕਿਸੇ ਦੇ ਵਿੱਚ ਰੱਬ ਨਹੀਂ ਹੋਏਗਾ। ਵੱਖਰੀ ਗੱਲ ਹੈ, ਉਹ ਰੱਬ ਨੂੰ ਪਹਿਚਾਣਦਾ ਨਹੀਂ ਹੈ। ਰੱਬ ਜੋਤ ਤਾਂ ਸਾਰਿਆਂ ਦੇ ਅੰਦਰ। ਮੈਂ ਕਹਿੰਦਾ ਪਾਪੀ ਤੋਂ ਪਾਪੀ ਬੰਦਾ ਵੀ ਹੈ ਨਾ, ਉਹਦੇ ਅੰਦਰ ਵੀ ਰੱਬ ਦੀ ਜੋਤ ਹੈ, ਹਰੇਕ ਦੇ ਅੰਦਰ ਜੋਤ ਹੈ। ਕਹਿੰਦੇ ਰਵਿੰਦਰਨਾਥ ਟੈਗੋਰ ਇੱਕ ਦਿਨ ਤੁਰੇ ਜਾ ਰਹੇ ਸੀ ਤੇ ਅੱਗੇ ਜਾ ਕੇ ਨਾ ਬਹੁਤ ਵੱਡਾ ਕੂੜੇ ਦਾ ਢੇਰ ਲੱਗਾ ਸੀ, ਗੰਦਗੀ ਦਾ ਢੇਰ। ਉਹਦੇ ਉੱਪਰ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਸੀ। ਉਹਨੂੰ ਦੇਖ ਕੇ ਨੱਚਣ ਲੱਗ ਗਏ, ਨੱਚੀ ਜਾ ਰਹੇ। ਸਾਰੇ ਇਕੱਠੇ ਹੋ ਗਏ, ਕਹਿੰਦੇ ਸਵਾਮੀ ਜੀ ਕੀ ਹੋ ਗਿਆ, ਇੱਥੇ ਕੂੜੇ ਦੇ ਸਾਹਮਣੇ ਕਿਉਂ ਨੱਚਦੇ ਹੋ? ਉਹ ਕਹਿਣ ਲੱਗੇ ਅੱਜ ਸਮਝ ਆਈ, ਜਿਹੜੇ ਲੋਕ ਸਵਾਲ ਕਰਦੇ ਸੀ ਨਾ ਵੀ ਰੱਬ ਤਾਂ ਪਾਪੀਆਂ ਦੇ ਵੀ ਅੰਦਰ ਹੁੰਦਾ ਹੈ, ਹਰੇਕ ਦੇ ਅੰਦਰ ਰੱਬ ਹੈ, ਰੱਬ ਤਾਂ ਹਰੇਕ ਦੇ ਅੰਦਰ ਹੈ। ਆਹ ਸੂਰਜ ਦੀਆਂ ਕਿਰਨਾਂ ਦੇਖੋ ਗੰਦਗੀ ਦੇ ਉੱਪਰ ਵੀ ਪੈ ਰਹੀਆਂ ਹਨ, ਪਰ ਉਹ ਗੰਦੀਆਂ ਨਹੀਂ ਹੋ ਰਹੀਆਂ ਨਾ। ਰੱਬ ਤਾਂ ਸਾਰਿਆਂ ਦੇ ਅੰਦਰ ਹੈ, ਪਰਮੇਸ਼ਰ ਸਾਰਿਆਂ ਦੇ, ਐਸਾ ਕੋਈ ਵੀ ਨਹੀਂ ਹੈ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਵੱਖਰੀ ਗੱਲ ਹੈ, ਨਹੀਂ ਬੰਦਾ ਪਹਿਚਾਣਦਾ। ਸਭੇ ਸਾਂਝੀਵਾਲ ਸਦਾਇ, ਤੂੰ ਕਿਸੇ ਨਾ ਦਿਸਹਿ ਬਾਹਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਹੇ, ਜਿਹੜਾ ਤੇਰੀ ਸ਼ਰਨ ਵਿੱਚ ਆ ਜਾਂਦਾ। ਗੁਰਮੁਖ ਦੇ ਦੋ ਅਰਥ ਹੈ, ਇੱਕ ਉਹਦੀ ਸ਼ਰਨ ਵਿੱਚ ਆਉਣਾ ਤੇ ਜਿਹੜਾ ਗੁਰੂ ਨੂੰ ਮੁੱਖ ਰੱਖਦਾ ਹੈ, ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਦਾ ਹੈ। ਤੇ ਜਿਹੜਾ ਗੁਰਮੁਖ ਬਣ ਜਾਂਦਾ ਹੈ, ਤੂੰ ਆਪੇ ਗੁਰਮੁਖ ਮੁਕਤ ਕਰਾਹੇ, ਉਹਨਾਂ ਨੂੰ ਵਿਕਾਰਾਂ ਤੋਂ ਮੁਕਤ ਕਰਾ ਦਿੰਦਾ ਹੈ। ਤੂੰ ਆਪੇ ਮਨਮੁਖ ਜਨਮ ਭਵਾਹੇ। ਤੇ ਜਿਹੜਾ ਮਨ ਦੇ ਪਿੱਛੇ ਤੁਰਦਾ ਨਾ, ਗੁਰਮੁਖ ਕਿਹਨੂੰ ਕਹਿੰਦੇ? ਜਿਹਨੇ ਗੁਰੂ ਵੱਲ ਮੁਖ ਕੀਤਾ। ਮਨ ਮੁਖ, ਜਿਹਨੇ ਮੁਖ ਮਨ ਵੱਲ ਕੀਤਾ ਉਹਨੂੰ ਮਨਮੁਖ ਕਹਿੰਦੇ ਆ। ਸਭ ਕਹਿੰਦੇ ਤੂੰ ਆਪੇ ਗੁਰਮੁਖ ਮੁਕਤ ਕਰਾਹੇ, ਤੂੰ ਆਪੇ ਮਨਮੁਖ ਜਨਮ ਭਵਾਹੇ। ਤੂੰ ਮਨਮੁਖ ਜਿਹੜਾ ਮਨ ਦੇ ਪਿੱਛੇ ਉਹ ਭਟਕਦਾ ਹੀ ਰਹਿੰਦਾ, ਭਾਵੇਂ ਮਨੁੱਖਾ ਜਨਮ ਦੇ ਵਿੱਚ ਹੋਵੇ, ਭਾਵੇਂ ਹੋਰ ਦੁਨੀਆ ਦੇ ਵਿੱਚ ਭਟਕਦਾ ਹੀ ਹੈ। ਉਹਨੂੰ ਸੰਤੁਸ਼ਟੀ ਕੋਈ ਨਹੀਂ ਹੈ, ਆਨੰਦ ਕੋਈ ਨਹੀਂ ਹੈ। ਤੂੰ ਆਪੇ ਮਨਮੁਖ ਜਨਮ ਭਵਾਹੇ, ਨਾਨਕ ਦਾਸ ਤੇਰਾ ਬਲਿਹਾਰ, ਸਭ ਤੇਰਾ ਖੇਲ ਦਸਾਰਾ ਜੀਉ। ਦਸਾਰਾ ਮਤਲਬ ਤੇਰਾ ਖੇਡ ਜਿਹੜਾ ਬਹੁਤ ਪ੍ਰਗਟ ਹੈ, ਸਭ ਕੁਝ ਸਾਰਾ ਕੁਝ ਸਾਹਮਣੇ ਹੈ। ਨਾਨਕ ਦਾਸ ਤੇਰਾ ਬਲਿਹਾਰ, ਸਭ ਤੇਰਾ ਖੇਲ ਦਸਾਰਾ ਜੀਉ। ਇਹ ਜਿੱਦਣ ਵਿਸ਼ਵਾਸ ਬਣ ਗਿਆ ਕਿ ਸਤਿਗੁਰੂ ਤੂੰ ਹੈ। ਹੁਣ ਦੇਖੋ ਨਾ, ਆਪਾਂ ਬੈਠੇ ਹਾਂ, ਆਪਾਂ ਕਹਿੰਦੇ ਲਓ ਜੀ ਬਾਣੀ ਪੜ੍ਹੀ, ਗੁਰਦੁਆਰਾ ਸਾਹਿਬ ਗਏ, ਸੰਗਤ ਕੀਤੀ, ਇਹ ਸਮਾਂ ਕਿੰਨਾ ਸੋਹਣਾ ਬਣ ਗਿਆ। ਫਿਰ ਮੈਂ ਪਹਿਲੀ ਪੰਕਤੀ ਦੀ ਵਿਚਾਰ ਕਰ ਰਿਹਾ ਕਿ ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਜੋ ਤੈਨੂੰ ਯਾਦ ਕਰਕੇ ਜਿਹੜਾ ਕੰਮ ਕਰਦੇ ਆ, ਤੇਰੀ ਯਾਦ ਵਿੱਚ ਰਹਿੰਦੀ ਆ, ਤੇ ਉਹ ਕੰਮ ਵੀ ਬੜਾ ਸੋਹਣਾ ਹੁੰਦਾ। ਉਹਦੇ ਵਿੱਚ ਕੋਈ ਠੱਗੀ ਨਹੀਂ ਹੈ, ਉਹਦੇ ਵਿੱਚ ਕੋਈ ਡਰ ਕੋਈ ਨਹੀਂ ਹੈ। ਸੋ ਕੰਮ ਸੁਹੇਲਾ ਸੋ ਤੇਰੀ ਘਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ, ਸੋ ਹਿਰਦਾ ਸੁਹੇਲਾ। ਉਹ ਹਿਰਦਾ ਵੀ ਸੁਖੀ ਹੈ, ਠੰਡਾ ਠਾਰ ਹੈ। ਜਿਤ ਹਿਰਦੇ ਤੂੰ ਬੁੱਠਾ ਸਭਨਾ ਕੇ ਦਾਤਾਰ। ਉਹ ਰੱਬ ਜਿਹੜਾ ਨਾ ਦੂਰ ਨਹੀਂ ਹੈ। ਮੈਂ ਇੱਕ ਦਿਨ ਬੇਨਤੀ ਕੀਤੀ ਸੀ ਕਬੀਰ ਸਾਹਿਬ ਦੀ ਬਾਣੀ ਦੇ ਵਿੱਚੋਂ, ਕਬੀਰ ਸਾਹਿਬ ਕਹਿੰਦੇ ਇਹ ਦੋ ਗੱਲਾਂ ਨਾ ਆਪਣੇ ਦਿਲ ਤੇ ਰੱਖ ਲਓ। ਕਹੋ ਕਬੀਰ ਅੱਖਰ ਦੋਏ ਭਾਖ, ਇਹ ਦੋ ਅੱਖਰ ਆਪਣੇ ਦਿਲ ਵਿੱਚ ਦਿਮਾਗ ਦੇ ਵਿੱਚ ਬਿਠਾ ਲਓ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਜੇ ਉਹਨੂੰ ਮਨਜ਼ੂਰ ਹੋਏਗਾ ਉਹ ਤਾਂ ਸਾਡੀ ਰੱਖਿਆ ਵੀ ਕਰਦਾ। ਉਹ ਤਾਂ ਹੈ ਨਾ, ਉਹ ਤਾਂ ਹੈ, ਉਹ ਤੋਂ ਬਿਨਾਂ ਹੈ ਹੀ ਕੋਈ ਨਹੀਂ ਹੈ। ਤੂੰ ਹੈ, ਤੂੰ ਹੋਵਣਹਾਰ। ਸਾਨੂੰ ਚਲਾਉਣ ਵਾਲਾ ਕੌਣ ਹੈ? ਉਹ ਪਰਮੇਸ਼ਰ ਹੈ। ਅਸੀਂ ਚੱਲ ਰਹੇ ਹਾਂ, ਉਹ ਚਲਾ ਤਾਂ ਉਹ ਹੀ ਰਿਹਾ ਨਾ। ਅਸੀਂ ਦੇਖ ਰਹੇ ਹਾਂ, ਦਿਖਾ ਤਾਂ ਉਹ ਹੀ ਰਿਹਾ। ਅਸੀਂ ਬੋਲ ਰਹੇ ਹਾਂ, ਬੁਲਾ ਉਹ ਰਿਹਾ। ਜਦੋਂ ਮੈਂ ਮੈਂ ਕਰ ਰਿਹਾ, ਜਾਵੇ ਜਾਣੇ ਮੈਂ ਕਿਛ ਕਰਤਾ, ਕਹਿੰਦੇ ਤਬ ਲਗ ਗਰਭ ਜੋਨ ਮੈਂ ਫਿਰਤ। ਕੁਛ ਵੀ ਨਹੀਂ ਬੋਲ ਸਕਦੇ, ਕਿਉਂਕਿ ਉਹ ਕਰਨ ਵਾਲਾ, ਕਰਨ ਕਾਰਨ ਪ੍ਰਭ ਏਕ। ਜਿੱਦਣ ਬੰਦਾ ਖੁਦ ਬਣ ਜਾਂਦਾ ਨਾ ਕਰਤਾ, ਕਿ ਮੈਂ ਕਰ ਲੈਣਾ, ਮੇਰੇ ਵਰਗਾ ਕੋਈ ਨਹੀਂ ਆ, ਤੇ ਉਹ ਕਹਿੰਦੇ ਹਨ ਕੁਛ ਵੀ ਨਹੀਂ ਹੋ ਸਕਦਾ। ਸਵਾਮੀ ਵਿਵੇਕਾਨੰਦ ਜੀ ਕੈਨੇਡਾ ਗਏ, ਉਹ ਆਪ ਉਹ ਲਿਖਿਆ ਉਹਨਾਂ ਨੇ, ਕਹਿੰਦੇ 2 ਘੰਟੇ ਦਾ ਲੈਕਚਰ ਸੀ, ਤਿਆਰੀ ਕੀਤੀ ਸੀ ਇੱਕ ਮਹੀਨਾ ਲਗਾਤਾਰ, 2 ਘੰਟੇ ਬੋਲਣਾ, ਤੇ ਉਹਦੇ ਵਾਸਤੇ ਤਿਆਰੀ ਕਿੰਨੀ। ਕਹਿੰਦੇ ਜਦੋਂ ਸਟੇਜ ਤੇ ਖੜ੍ਹਾ ਹੋਇਆ, ਸਾਰਾ ਕੁਝ ਭੁੱਲ ਗਿਆ, ਸਾਰਾ ਕੁਝ ਭੁੱਲ ਗਿਆ। ਉਹਨੂੰ ਯਾਦ ਕੀਤਾ, ਪਰਮੇਸ਼ਰ ਨੂੰ ਯਾਦ ਕੀਤਾ, ਉਹ ਜੋ ਤਿਆਰੀ ਕੀਤੀ ਸੀ ਉਸ ਤੋਂ ਵਧੀਆ ਬੋਲਿਆ ਗਿਆ। ਤੇ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ, ਸਤਿਗੁਰੂ ਆਪ ਕਹਿ ਰਹੇ ਆ, ਅਸੀਂ ਕੌਣ ਹੈ? ਸਤਿਗੁਰੂ ਆਪ ਕਹਿੰਦੇ, ਕਹਿੰਦੇ ਹਉ ਆਪੋ ਬੋਲਣਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀਉ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ। ਜਦੋਂ ਮੈਂ ਬੋਲਣਾ ਤੇ ਫਿਰ ਕੁਛ ਵੀ ਨਹੀਂ ਬੋਲ ਸਕਦੇ। ਉਹ ਪਰਮੇਸ਼ਰ ਹੈ ਬੁਲਾਉਣ ਵਾਲਾ, ਤੇ ਸਭ ਕੁਝ ਕਰਨ ਦੀ ਸਮਰੱਥਾ ਉਹਦੀ ਹੈ, ਤੇ ਸਾਰਿਆਂ ਦਾ ਦਾਤਾ ਉਹ ਹੈ। ਤੇ ਉਹ ਸਮਾਂ ਵੀ ਬੜਾ ਸੋਹਣਾ ਹੁੰਦਾ ਹੈ, ਤੇ ਉਹ ਕੰਮ ਵੀ ਬੜਾ ਸੋਹਣਾ ਜਿਹੜਾ ਉਹਦੀ ਯਾਦ ਵਿੱਚ ਕੀਤਾ ਜਾਂਦਾ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ। ਜੋ ਤੇਰੀ ਘਾਲੀ ਸੋ ਰਿਧਾ ਸੁਹੇਲਾ, ਜਿਤ ਰਿਧੇ ਤੂੰ ਬੁੱਠਾ ਸਭਨਾ ਕੇ ਦਾਤਾ ਰਾਜੀ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਗੁਰੂ ਸੰਗਤ ਦੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।